ਆਜ਼ਾਦੀ ਦਾ ਦਿਹਾੜਾ ਅਮਰ ਮਨਾਇਆ ਜਾ ਰਿਹਾ 15 ਅਗਸਤ। ਅੱਜ ਦੇ ਦਿਨ ਜਿਹੜੀਆਂ ਉਹਨਾਂ ਨੇ ਮਤਲਬ ਸਾਡੇ ਵਾਸਤੇ ਸ਼ਹੀਦੀਆਂ ਦਿੱਤੀਆਂ, ਅਸੀਂ ਆਜ਼ਾਦੀ ਮਨਾ ਰਹੇ ਹਾਂ। ਹਿੰਦੁਸਤਾਨ ਇੱਕ ਸਭ ਦੁਨੀਆ 'ਚ ਮਤਲਬ ਮੰਨਿਆ ਗਿਆ ਦੇਸ਼ ਆ ਤੇ ਉਹਨਾਂ ਦੀਆਂ ਕੁਰਬਾਨੀਆਂ ਨਾਲ ਹੀ ਇਹ ਦੇਸ਼ ਸਾਰੇ ਮਤਲਬ ਵਰਲਡ ਵਿੱਚ ਮੰਨਿਆ ਗਿਆ। ਤੇ ਸਾਡੇ ਮੋਦੀ ਸਾਹਿਬ ਨੇ ਜਿਹੜੇ ਜਿਹੜੇ ਕੰਮ ਕੀਤੇ ਆ, ਇਹ ਬਹੁਤ ਵਧੀਆ ਕੀਤੇ ਆ। ਇਸ ਵਾਸਤੇ ਅੱਜ ਦੇ ਦਿਨ ਮੈਂ ਸਾਰੀ ਦੁਨੀਆ ਨੂੰ ਤੇ ਆਪਣੀ ਸਵਰਨਕਾਰ ਬਰਾਦਰੀ ਨੂੰ ਇਹ ਮੈਂ ਵਧਾਈ ਦਿੰਦਾ ਵਾਂ, ਬਹੁਤ ਬਹੁਤ ਵਧਾਈ। ਜਿਹੜੇ ਮੇਰੇ ਭਰਾ, ਵੀਰ, ਬੰਗਾਲੀ, ਮਰਾਠੇ, ਜਿੰਨੇ ਵੀ ਸਾਰੇ ਮੇਰੇ ਭਰਾ ਆਏ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਸਾਡੇ ਮੌਲਵੀ ਸਾਹਿਬ ਸਾਡੇ ਨਾਲ ਆਏ ਆ, ਹੋਰ ਵੀ ਮੇਰੇ ਜਿੰਨੇ ਇੱਥੇ ਆਏ ਹੋਏ ਭਰਾ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਨਾਲੇ ਸਾਰਿਆਂ ਨੂੰ ਮੈਂ ਬਹੁਤ ਜ਼ਿਆਦਾ ਮੈਂ ਵਧਾਈ ਦਿੰਦਾ ਵਾਂ। ਇਹ ਵਧਾਈ ਦੇ ਪਾਤਰ ਨੇ। ਆਪਣਾ ਹਿੰਦੁਸਤਾਨ, ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ!
ਆਜ਼ਾਦੀ ਦੇ ਦਿਹਾੜੇ ਦੀ ਸਮੂਹ ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਇਹ ਜਿਹੜੀਆਂ ਸਾਡੇ ਜਿਹੜੇ ਪੁਰਾਣੇ ਬਜ਼ੁਰਗ ਨੇ, ਸ਼ਹਾਦਤਾਂ, ਭਗਤ ਸਿੰਘ ਵਰਗੇ, ਸ਼ਹੀਦ ਊਧਮ ਸਿੰਘ ਵਰਗੇ, ਨੱਥੂ ਰਾਮ ਗੋਡਸੇ ਵਰਗੇ, ਜਿਨ੍ਹਾਂ ਨੇ ਸ਼ਹਾਦਤਾਂ ਦੇ ਕੇ ਹਿੰਦੁਸਤਾਨ ਨੂੰ ਆਜ਼ਾਦ ਕਰਾਇਆ, ਉਸ ਕਰਕੇ ਅਸੀਂ ਅੱਜ ਆਜ਼ਾਦੀ ਦੀ ਸਾਂਸ ਲੈ ਰਹੇ ਹਾਂ। ਇਸ ਕਰਕੇ ਆਪਣੇ ਸਵਰਨਕਾਰ ਬਰਾਦਰੀ ਵੱਲੋਂ ਸਮੂਹ ਪੰਜਾਬ ਵਾਸੀਆਂ ਨੂੰ, ਅਖਿਲ ਭਾਰਤੀ ਸਵਰਨਕਾਰ ਸੰਘ ਵੱਲੋਂ ਸਾਰੇ ਭਾਰਤ ਵਾਸੀਆਂ ਨੂੰ ਵਧਾਈ ਦਿੰਦਾ ਵਾਂ ਆਜ਼ਾਦੀ ਦਿਵਸ ਦੀਆਂ। ਜੈ ਹਿੰਦ।
ਅੱਜ ਦੇ ਇਸ ਖੂਬਸੂਰਤ ਮੌਕੇ ਉੱਤੇ ਮੈਂ ਆਪਣੇ ਦੇਸ਼ ਵਾਸੀਆਂ ਨੂੰ, ਅਖਿਲ ਭਾਰਤੀ ਸਵਰਨਕਾਰ ਸੰਘ ਨੂੰ ਪਹਿਲਾਂ ਤੇ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦਿੰਦਾ ਹਾਂ। ਸਾਡੀ ਇਹ ਸੰਸਥਾ 1962-63 ਵਿੱਚ ਹੋਂਦ 'ਚ ਆਈ ਸੀ, ਜਿਸ ਸਮੇਂ ਮਾਨਨੀय ਪੰਡਤ ਜਵਾਹਰ ਲਾਲ ਨਹਿਰੂ ਸਾਡੇ ਪ੍ਰਾਈਮ ਮਿਨਿਸਟਰ ਸਨ। ਮੋਦੀ ਜੀ ਨੇ ਹੁਣ ਆਣ ਕੇ ਸਾਨੂੰ ਇੱਕ ਨਵਾਂ ਰਾਹ ਰਾਸ ਦਿੱਤਾ, ਜਿਸ ਵਿੱਚ ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਜਿੱਥੇ ਇਹ ਦਿਹਾੜਾ ਖੁਸ਼ੀਆਂ ਨਾਲ ਮਨਾਉਂਦੇ ਹਾਂ, ਸਾਨੂੰ ਉਹਦੇ ਨਾਲ ਨਾਲ ਆਪਣੇ ਸ਼ਹੀਦਾਂ ਨੂੰ ਯਾਦ ਰੱਖਣਾ ਚਾਹੀਦਾ ਹੈ। ਇਹ ਆਜ਼ਾਦੀ ਬੜੀ ਆਸਾਨੀ ਨਾਲ ਹੀ ਸਾਡੇ ਉਸ ਵਕਤ ਦੀ ਨੌਜਵਾਨ ਪੀੜ੍ਹੀ ਨੇ ਆਪਣੇ ਪਰਿਵਾਰ ਆਪ, ਆਪਣੇ ਆਪ ਨੂੰ ਵਾਰਿਆ। ਉਸ ਕਾਰਨ ਅੱਜ ਅਸੀਂ ਇਸ ਦਿਨ ਨੂੰ ਮਨਾਉਂਦੇ ਹਾਂ, ਜਿਸ ਵਿੱਚ ਬਹੁਤ ਸਾਰੇ ਸ਼ਹੀਦਾਂ ਦੇ ਮੈਨੂੰ ਨਾਂ ਯਾਦ ਆਉਂਦੇ ਨੇ, ਸਰਦਾਰ ਭਗਤ ਸਿੰਘ ਜੀ, ਚੰਦਰ ਸ਼ੇਖਰ, ਅਸ਼ਫਾਕ ਉੱਲਾ ਜੀ, ਲਾਲਾ ਲਾਜਪਤ ਰਾਏ ਜੀ, ਬਹੁਤ ਸਾਰੀਆਂ ਸ਼ਖਸੀਅਤਾਂ ਐਸੀਆਂ ਹੋਈਆਂ ਜਿਨ੍ਹਾਂ ਨੇ ਆਪਣੇ ਖੂਨ ਨਾਲ ਇਹਨੂੰ ਸੀਂਚਿਆ। ਸੋ ਉਹਨਾਂ ਚੀਜ਼ਾਂ ਨੂੰ ਸਾਨੂੰ ਨਹੀਂ ਭੁੱਲਣਾ ਚਾਹੀਦਾ। ਮੈਂ ਮੋਦੀ ਜੀ ਦੀ ਗੱਲ ਕਰ ਰਿਹਾ ਸੀ, ਹੁਣੇ ਹੁਣੇ ਹੀ ਸਾਡੀ ਨੌਜਵਾਨ ਸੈਨਾ ਨੇ ਇੱਕ ਬੜਾ ਦੁਖਾਂਤ ਹੋਇਆ ਸੀ ਕਸ਼ਮੀਰ ਵਿੱਚ, ਉਹਦਾ ਜਵਾਬ ਦਿੰਦੇ ਹੋਏ ਸਿੰਦੂਰ ਨਾਂ ਦਾ ਪ੍ਰੋਟੈਸਟ ਕੀਤਾ, ਜਿਸ ਵਿੱਚ ਸਾਡੀ ਫੌਜ ਨੇ, ਸਾਡੀਆਂ ਦੋ ਭੈਣਾਂ ਨੇ ਸਾਨੂੰ ਦੱਸਿਆ ਕਿ ਅਸੀਂ ਕੁਝ ਮਿੰਟਾਂ ਵਿੱਚ ਹੀ ਉਸ ਦੁਸ਼ਮਣ ਪਾਕਿਸਤਾਨ ਦੇਸ਼ ਨੂੰ ਨੇਸਤੋ ਨਾਬੂਦ ਕੀਤਾ। ਉਹਨਾਂ ਨੇ ਦੱਸਿਆ, ਇਹ ਭਾਰਤ ਇੱਕ ਫੁੱਲਾਂ ਦੀ ਫੁਲਵਾੜੀ ਆ, ਬੜੀ ਖੂਬਸੂਰਤ, ਜਿਹਦੇ ਵਿੱਚ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਬੜੇ ਪਿਆਰ ਨਾਲ ਹੀ ਰਹਿੰਦੇ ਆ। ਉਹਦੇ ਵਿੱਚ ਫਿਤਕਰਾ ਜਾਂ ਵਿਤਕਰਾ ਨਹੀਂ ਪਾਇਆ ਜਾ ਸਕਦਾ, ਨਾ ਕੋਈ ਹੋਣ ਦੀ ਸੰਭਾਵਨਾ।
ਅੱਜ ਦੱਸੋ, ਆਪਣਾ ਦੱਸੋ ਜੀ, ਅੱਜ ਤੁਹਾਡੇ ਵੱਲੋਂ ਕੀ ਕੀਤਾ ਗਿਆ ਜੀ?
ਤੇ ਉਹਦੇ ਨਾਲ ਨਾਲ ਅੱਜ ਸਾਨੂੰ ਇੱਕ ਹੋਰ ਖੁਸ਼ੀ ਦੀ ਇਹ ਗੱਲ ਕਹਿਣੀ ਚਾਹੁੰਦੇ ਹਾਂ, ਜਿਹੜੀ ਮੌਜੂਦਾ ਹਕੂਮਤ ਹੈ, ਇਹਨਾਂ ਨੇ ਵੀ ਸਾਨੂੰ ਇੱਕ ਬੜਾ ਅੱਛਾ ਤੋਹਫਾ ਦਿੱਤਾ ਹੈ, ਜਿਹੜਾ ਸਾਡਾ, ਇਹਨਾਂ ਨੇ ਇੱਕ ਸਾਨੂੰ ਸਵਰਨਕਾਰ ਸੰਘ ਦਾ ਇੱਕ ਵੈਲਫੇਅਰ ਸੁਸਾਇਟੀ ਬੋਰਡ ਬਣਾਇਆ। ਇਹਦੇ ਉੱਤੇ ਸਾਡੀ ਗੱਲਬਾਤ ਹੋਈ ਸੀ, ਬੜੇ ਸੂਝਵਾਨ ਨੇ ਸਾਡੇ ਮੁੱਖ ਮੰਤਰੀ ਸਾਹਿਬ। ਅਸੀਂ ਇਹ ਕਿਹਾ ਸੀ ਕਿ ਸਾਡੇ ਪੰਜਾਬ ਵਿੱਚ ਇਸ ਮਾਹੌਲ ਦੇ ਵਿੱਚ ਇਹਨਾਂ ਨੂੰ ਵਧਾਈ ਦਿੰਦੇ ਹਾਂ, ਜਿਹੜਾ ਇਹ ਸਾਡਾ ਬੋਰਡ ਬਣਾਇਆ ਗਿਆ ਹੈ। ਮੇਰੀ ਕੋਈ ਅਧਿਕਾਰੀਆਂ ਨਾਲ ਗੱਲ ਵੀ ਹੋਈ ਸੀ, ਅੱਛਾ ਹੁੰਦਾ ਕਿ ਸਾਡੇ ਪੰਜਾਬ ਅਧਿਅਕਸ਼, ਜ਼ਿਲ੍ਹਾ ਅਧਿਅਕਸ਼ ਸਾਡੇ ਅਸ਼ਵਨੀ ਕਾਲੇ ਸ਼ਾਹ ਜੀ, ਅਸ਼ਵਨੀ ਨਾਮੇ ਸ਼ਾਹ ਜੀ, ਇਹਨਾਂ ਦਾ ਵਿਚਾਰ ਵਟਾਂਦਰਾ ਵੀ ਕੀਤਾ ਜਾਂਦਾ। ਪਰ ਜੋ ਵੀ ਲੋਕ ਬਣੇ ਨੇ, ਮੈਂ ਉਹਨਾਂ ਨੂੰ ਵਧਾਈ ਦਿੰਦਾ ਹਾਂ। ਉਮੀਦ ਕਰਦਾ ਹਾਂ ਕਿ ਉਹ ਇੱਕ ਬਹੁਤ ਬਿਹਤਰੀਨ ਕੰਮ ਕਰਕੇ ਸਾਡੇ ਸਮਾਜ ਦੀਆਂ ਸਮੱਸਿਆਵਾਂ ਨੂੰ ਦੇਖਣਗੇ। ਤੇ ਇਸ ਆਜ਼ਾਦੀ ਦੇ ਮੌਕੇ ਤੇ ਮੈਂ ਕਹਿਣਾ ਚਾਹੁੰਦਾ ਵਾਂ ਕਿ ਕੁਝ ਲੋਕ ਸਾਡੇ ਵਿੱਚ ਗਲਤ ਅਨਸਰ ਆ ਕੇ ਸਾਨੂੰ ਉਸ ਚੀਜ਼ ਨੂੰ ਦੁਖਦਾਈ ਬਣਾਉਂਦੇ ਨੇ। ਇਹ ਜਿਹੜਾ ਅੰਮ੍ਰਿਤਸਰ ਸੁਸਾਇਟੀ ਹੈ, ਗੋਲਡ ਹੱਬ ਹੈਗੀ ਹੈ, ਇਹ ਵਰਲਡ ਦੀ ਮੰਨੀ ਹੋਈ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਸੀ। ਅੱਜ ਵੀ ਇਹਦੇ ਵਿੱਚ ਬੜਾ ਦਮ ਹੈ, ਸਭ ਤੋਂ ਵੱਧ ਅਸੀਂ ਟੈਕਸ ਦਿੰਦੇ ਹਾਂ। ਮੇਰੀ ਪੰਜਾਬ ਸਰਕਾਰ ਅੱਗੇ ਨਿਵੇਦਨ ਹੈ ਅੱਜ ਖੁਸ਼ੀ ਦੇ ਮੌਕੇ ਤੇ ਕਿ ਇਹਨਾਂ ਨੂੰ ਜਿਹੜਾ ਕੁਝ ਕਦੀ ਕਦੀ ਕੋਈ ਗਲਤ ਅਨਸਰ ਆਣ ਕੇ ਉਹ ਦੁਕਾਨਾਂ ਤੇ ਜਾਂ ਰਾਹ ਚੱਲਦੀਆਂ ਸਾਡੀਆਂ ਦੇਵੀ ਵਰਗੀਆਂ ਭੈਣਾਂ ਦੇ, ਬੇਟੀਆਂ ਦੇ ਉੱਤੇ ਹੱਥਾਪਾਈ ਕਰਦੇ ਨੇ, ਉਹਨਾਂ ਕੋਲ ਕੋਈ ਸਮਾਨ ਛੀਨਾ ਝਪਟੀ ਕਰਦੇ ਨੇ, ਉਹਦੇ ਉੱਤੇ ਪੁਲਿਸ ਨੂੰ ਮੌਕੇ ਦੇ ਉੱਤੇ ਸਖਤ ਐਕਸ਼ਨ ਲੈਣਾ ਚਾਹੀਦਾ। ਔਰ ਇਸ ਦਿਹਾੜੇ ਨੂੰ ਬਣਾਈ ਰੱਖਣ ਲਈ ਸਾਡੀ ਪੰਜਾਬ ਸਰਕਾਰ ਨੂੰ ਇਹ ਯਾਦ ਰੱਖਣਾ ਚਾਹੀਦਾ ਕਿ ਜਿਹੜਾ ਹਾਲਾਤ ਮਾੜੇ ਬਣੇ ਸੀ, ਉਹਦੇ ਸਾਡੇ ਬਹੁਤ ਸਾਰੇ ਸ਼ਹੀਦ ਜਵਾਨ ਹੋਏ ਨੇ, ਜਿਨ੍ਹਾਂ ਨੇ ਉਸ ਟਾਈਮ ਤੇ ਕੰਟਰੋਲ ਕਰਕੇ ਪੰਜਾਬ ਦੇ ਹਾਲਾਤਾਂ ਨੂੰ ਠੀਕ ਕੀਤਾ ਹੈ। ਔਰ ਮੈਨੂੰ ਖੁਸ਼ੀ ਹੈ ਕਿ ਭਾਵੇਂ ਕਿ ਇਹ ਆਜ਼ਾਦੀ ਦਾ ਮਾਹੌਲ ਬਣਿਆ ਰਵੇ। ਮੈਂ ਇਹਦੇ ਨਾਲ ਹੀ ਵਧਾਈ ਦਿੰਦਾ, ਅਖਿਲ ਭਾਰਤੀ ਸਵਰਨਕਾਰ ਸੰਘ ਨੂੰ thanks ਕਹਿੰਦਾ। ਧੰਨਵਾਦ।